ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਕਿੱਦਾਂ ਮਨਾਈਏ, ਇੱਥੋਂ ਸ਼ੁਰੂ ਕਰੀਏ ਆਪਾਂ। ਸਾਡੀ ਕੌਮ ਨੇ ਬਹੁਤ ਵੱਡੇ ਪੱਧਰ ਤੇ ਮਨਾਉਣਾ ਵਾ, ਸਾਨੂੰ ਮਨਾਉਣਾ ਵੀ ਚਾਹੀਦਾ। ਪਿੰਡ ਪਿੰਡ ਸਮਾਗਮ ਹੋਣੇ ਆ, ਨਗਰ ਕੀਰਤਨ ਨਿਕਲਣੇ ਆ, ਵੱਡੇ ਵੱਡੇ ਲੰਗਰ ਲੱਗਣੇ ਆ। ਕੋਈ ਇਹੋ ਜਿਹਾ ਗੁਰੂ ਘਰ ਨਹੀਂ ਹੋਵੇਗਾ ਜਿੱਥੇ ਆਪਾਂ ਜਾ ਕੇ ਸ਼ਰਧਾ ਦੇ ਫੁੱਲ ਭੇਟ ਨਹੀਂ ਕਰਨੇ। ਕਰਨੇ ਵੀ ਚਾਹੀਦੇ, ਸਾਡੇ ਬਾਬੇ ਆ। ਮੈਂ ਦੋ ਸੌਖੇ ਤਰੀਕੇ ਦੱਸੂੰਗਾ, ਜਾਓ ਇਹਨਾਂ ਤੇ ਅਸਰ ਕਰ ਲਿਓ। ਮੈਂ ਕਹਿੰਦਾ ਬਾਬਾ ਫਤਿਹ ਸਿੰਘ ਦੀਆਂ ਸਭ ਤੋਂ ਜ਼ਿਆਦੀਆਂ ਖੁਸ਼ੀਆਂ ਤੁਹਾਡੇ ਘਰ ਹੀ ਹੋਣਗੀਆਂ, ਹੋਰ ਕਿਸੇ ਦੇ ਘਰ 'ਚ ਨਹੀਂ ਹੋਣਗੀਆਂ। ਲੰਗਰ ਭਾਵੇਂ ਨਾ ਲਾਇਓ, ਛਬੀਲ ਭਾਵੇਂ ਨਾ ਲਾਇਓ, ਨਹੀਂ ਦੀਵਾਨ ਲਾਉਣਾ ਨਾ ਲਾਇਓ, ਕੁਝ ਨਹੀਂ ਕਰਨਾ ਨਾ ਕਰਿਓ, ਆਹ ਦੋ ਕੰਮਾਂ ਤੇ ਅਸਰ ਜ਼ਰੂਰ ਕਰਿਓ। ਜਾਓ, ਜੇ ਇਹਨਾਂ ਦੋ ਗੱਲਾਂ ਤੇ ਅਸਰ ਕਰ ਲਿਆ ਤੇ ਸ਼ਹੀਦਾਂ ਦੀਆਂ ਸਭ ਤੋਂ ਜ਼ਿਆਦੀਆਂ ਬਰਕਤਾਂ ਤੁਹਾਡੇ ਘਰ 'ਚ ਹੋਣਗੀਆਂ, ਹੋਰ ਕਿਸੇ ਦੇ ਘਰ 'ਚ ਨਹੀਂ ਹੋਣਗੀਆਂ। ਗੱਲ ਤੇ 1 ਪੋਹ ਤੋਂ ਲੈ ਕੇ 13 ਪੋਹ ਤੱਕ ਦੀ ਹੈ ਨਾ, 13 ਦਿਨਾਂ ਦੀ ਖੇਡ ਆ ਨਾ ਸਾਰੀ। ਜਾਓ ਮੇਰੇ ਭਰਾ ਬੈਠੇ ਜੇ ਮਗਰ ਤੱਕ, ਜਿੱਥੇ ਤੱਕ ਬਾਹਰ ਤੱਕ ਆਵਾਜ਼ ਜਾਂਦੀ ਆ, ਜਿਹੜਾ ਸਾਡੇ ਵਿੱਚੋਂ ਕੇਸ ਕਤਲ ਕਰਦਾ ਆ, 13 ਦਿਨ ਆਪਣੇ ਕੇਸਾਂ ਨੂੰ ਕੈਂਚੀ ਨਾ ਲਾਇਓ। ਕਰਦੇ ਹੋ ਵਾਅਦਾ ਵੀ 13 ਦਿਨ? ਅੱਵਲ ਤੇ ਹੁਣ ਤੋਂ ਚੱਲ ਪਓ, ਭਾਵੇਂ ਦਸੰਬਰ ਤੋਂ ਹੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਤੱਕ ਆਪਣੇ ਕੇਸਾਂ ਨੂੰ ਕੈਂਚੀ ਨਾ ਲਾਇਓ। ਜਾਓ, ਜਿੱਦਣ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੋਊਗਾ ਨਾ, 13 ਪੋਹ ਤੋਂ ਬਾਅਦ 14 ਪੋਹ ਆਉਣਾ, ਤੇ ਸ਼ੀਸ਼ੇ 'ਚ ਖਲੋ ਕੇ ਨਾ ਆਪਣੇ ਆਪ ਨੂੰ, ਤੇ ਫਿਰ ਜਾਇਓ ਕੈਂਚੀ ਲਾਉਣ ਵਾਸਤੇ। ਮੈਂ ਗਰੰਟੀ ਦੇਣ ਨੂੰ ਤਿਆਰ ਹਾਂ, ਤੁਹਾਡਾ ਆਪੇ ਜੀ ਨਹੀਂ ਕਰਨਾ ਵੀ ਕੇਸ ਕਟਾ ਦਈਏ। ਕਿਉਂ? ਕਿਉਂਕਿ ਉਹ ਕੇਸ ਬਾਬਾ ਫਤਿਹ ਸਿੰਘ ਨੇ ਰਖਾਏ ਆ ਤੁਹਾਡੇ, ਉਹ ਕੇਸ ਬਾਬਾ ਜੋਰਾਵਰ ਸਿੰਘ ਨੇ ਰਖਾਏ ਆ। ਸਭ ਤੋਂ ਸੌਖਾ ਤਰੀਕਾ, ਜਿਹੜੇ ਸਾਡੇ ਚੋਂ ਪੈਗ ਪਿਆਲਾ ਲਾਉਂਦੇ ਆ, ਘੱਟੋ ਘੱਟ 14 ਦਿਨ ਨਾ ਲਾਇਓ। ਕੋਈ ਐਡਾ ਵੱਡਾ ਮੈਂ ਪੇਪਰ ਵੀ ਨਹੀਂ ਪਾਇਆ, ਨਿੱਕੀ ਜਿਹੀ ਗੱਲ ਆ, ਨਾਰਮਲ ਗੱਲ ਆ। ਠੰਡ ਜ਼ਿਆਦੀ ਆ ਜਾਣੀ, ਲੋਕੀ ਕਹਿੰਦੇ ਠੰਡ ਲਾਹੁਣ ਵਾਸਤੇ ਪੈਗ ਲਾਈਦਾ, ਇਦਾਂ ਕਹਿੰਦੇ ਨਾ, ਠੰਡ ਬੜੀ ਰਾਤੀਂ ਨਾ, ਤਦ ਕਰਕੇ ਲਾ ਲਈ ਛਿਟਕ, ਭਾਈਏ ਕੋਲ ਗਏ ਹਾਂ। ਤੂੰ ਤੇ ਠੰਡ ਲਾਹੁਣ ਵਾਸਤੇ ਪੈਗ ਲਾ ਲਿਆ, ਪਰ ਜਿਹੜਾ ਠੰਡੇ ਬੁਰਜ 'ਚ ਬੈਠੇ, ਤੈਨੂੰ ਗੁਰੂ ਦੇ ਪੁੱਤ ਚੇਤੇ ਆਉਣੇ ਚਾਹੀਦੇ ਵੀ ਉਹਨਾਂ ਠੰਡ ਕਿੱਦਾਂ ਲਾਹੀ ਹੋਊਗੀ। ਬਸ ਇੰਨੀ ਗੱਲ ਚੇਤੇ ਰੱਖਿਓ, ਕਿਸੇ ਨੂੰ ਕੁਝ ਨਹੀਂ ਕਹਿਣ ਦੀ ਲੋੜ, ਮਾੜਾ ਚੰਗਾ ਕਿਸੇ ਨੂੰ ਕੁਝ ਨਹੀਂ ਬੋਲਣਾ, ਸਾਰੇ ਆਪਣੇ ਭਰਾ ਬੈਠੇ ਆ। ਜਿਹੜੇ ਸਾਡੇ ਚੋਂ ਪੈਗ ਪਿਆਲਾ ਲਾਉਂਦੇ, ਘੱਟ ਤੋਂ ਘੱਟ ਆ 13-14 ਦਿਨ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੱਕ ਪੈਗ ਨਾ ਲਾਇਓ। ਤੇ ਜਿੱਦਣ 14 ਪੋਹ ਆ ਜੂਗੀ ਨਾ, ਉਦਣ ਸਾਹਮਣੇ ਬੋਤਲ ਰੱਖ ਕੇ ਤੇ ਇੱਕ ਵਾਰੀ ਸਾਹਿਬਜ਼ਾਦਿਆਂ ਨੂੰ ਯਾਦ ਕਰ ਲਿਓ। ਜੇ ਬੋਤਲ ਵਗਾ ਕੇ ਨਾ ਘਰੋਂ ਬਾਹਰ ਮਾਰੀ ਤੇ ਮੈਨੂੰ ਕਹਿ ਦਿਓ ਆਪੇ ਆ ਕੇ, ਜੀ ਨਹੀਂ ਕਰਨਾ ਤੁਹਾਡਾ। ਜਿਹੜੇ ਸਾਡੇ ਚੋਂ ਸਿਰਾਂ ਤੇ ਪੱਗਾਂ ਨਹੀਂ ਬੰਨ੍ਹਦੇ, ਘੱਟ ਤੋਂ ਘੱਟ ਆ 13-14 ਦਿਨ ਸਿਰ ਢੱਕ ਕੇ ਰੱਖਿਓ। ਇਹੋ ਸੋਚਿਓ ਘਰੋਂ ਤੁਰਨ ਲੱਗਿਆਂ, ਬਾਬਾ ਫਤਿਹ ਸਿਆਂ, ਅੱਜ ਤੇਰੇ ਨਾਂ ਦਾ ਪਰਨਾ ਬੰਨ੍ਹ ਕੇ ਚੱਲਿਆ ਈ ਮੈਂ, ਕਿਤੇ ਵੀ ਜਾਣਾ। ਬਾਬਾ ਜੋਰਾਵਰ ਸਿਆਂ, ਅੱਜ ਤੇਰੇ ਨਾਂ ਦਾ ਪਰਨਾ ਬੰਨ੍ਹ ਕੇ ਚੱਲਿਆ ਮੈਂ ਸਿਰ ਦੇ ਉੱਤੇ।
ਤੇ ਜਾਓ 14ਵੇਂ ਦਿਨ ਮੁੜ ਕੇ ਪਰਨਾ ਲਾਹ ਦਿਓ, ਤੇ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਤੁਹਾਡਾ ਲਾਹੁਣ ਨੂੰ ਜੀ ਨਹੀਂ ਕਰਨਾ, ਕਿਉਂਕਿ ਤੁਹਾਡੇ ਸਿਰ ਤੇ ਪਰਨਾ ਬੰਨ੍ਹਿਆ ਹੀ ਬਾਬੇ ਫਤਿਹ ਸਿੰਘ ਨੇ ਹੋਣਾ ਵਾ। ਤੁਹਾਡੇ ਸਿਰ ਦੇ ਪੇਚ ਜਿਹੜੇ ਪੱਗ ਦੇ ਹੋਣੇ, ਉਹ ਬਾਬਾ ਜ਼ੋਰਾਵਰ ਸਿੰਘ ਨੇ ਬਣਾ ਕੇ ਘੱਲੇ ਹੋਣੇ ਆ। ਆਹ ਵਾ ਤਰੀਕਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਮਨਾਉਣ ਦਾ। ਮਨਾਈ ਜਾਂਦੇ ਆ, ਮਨਾਈ ਜਾਂਦੇ ਆ, 1% ਵੀ ਅਸਰ ਤੁਹਾਡੇ ਤੇ ਵੀ ਹੋ ਜੇ ਤੇ ਸਾਡੇ ਤੇ ਵੀ ਹੋ ਜੇ। ਸਾਡੇ ਤੇ ਕਿੰਨਾ ਕੁ ਹੈਗਾ ਸਾਨੂੰ ਵੀ ਪਤਾ ਹੀ ਆ। ਅਸੀਂ ਵੀ ਗੱਲਾਂ ਦਾ ਕੜਾਹ ਕਰਨ ਵਾਲੇ, ਅਸੀਂ ਅੰਦਰੋਂ ਅਸੀਂ ਵੀ, ਹਰ ਬੰਦੇ ਨੂੰ ਆਪਣੀ ਕਮਜ਼ੋਰੀ ਦਾ ਪਤਾ ਹੁੰਦਾ ਕਿ ਅਸੀਂ ਕਿੰਨੇ ਕੁ ਨਿਕੰਮੇ ਆ। ਆਓ ਇੱਕ ਵਾਰੀ ਉਹਨਾਂ ਮਹਾਨ ਬਾਬਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਸਤਨਾਮ।
ਵਾਹਿਗੁਰੂ ਜੀ।